ਥਾਣਿਆਂ ਦੇ ਜਿੱਥੇ ਕਿਤੇ ਮਜ਼ਦੂਰਾਂ ਤੇ ਜ਼ਬਰ ਹੁੰਦਾ, ਉੱਥੇ ਲੜਾਈਆਂ ਵਿੱਢਦੇ ਆ, ਉੱਥੇ ਜਾਨੀ ਸ਼ਾਮਲ ਹੁੰਦੇ ਆ। ਆ ਚੰਦ ਭਾਨ ਦੇ ਵਿੱਚ ਜੋ ਭਾਣਾ ਵਾਪਰਿਆ ਜੈਤੋ ਤਹਿਸੀਲ ਦੇ ਵਿੱਚ, ਫਰੀਦਕੋਟ 'ਚ, ਉੱਥੇ ਵੀ ਆ ਸਾਥੀ ਸਾਡੇ ਪੰਜਾਬ ਦੇ ਜਿਹੜੇ ਆਗੂ ਆ, ਉੱਥੇ ਬੋਲ ਕੇ ਆਏ ਆ। ਇਸ ਲਈ ਕਾਲਗੜ੍ਹ ਦੇ ਪਿੰਡ ਦੇ ਵਿੱਚ ਵੀ ਪਾਰਟੀਬਾਜ਼ੀ ਕਾਰਨ ਸਾਡਾ ਨਰੇਗਾ ਦਾ ਕੰਮ ਰੁਕਿਆ ਸੀ। ਪਾਰਟੀਬਾਜ਼ੀ ਆ, ਲੜਾਈ ਹੋਈ, ਥਾਣੇ ਮੂਹਰੇ ਪਰਸੋਂ ਪ੍ਰਦਰਸ਼ਨ ਕੀਤਾ ਗਿਆ, ਬੰਦੇ ਛਡਵਾਏ, ਕੰਮ ਚਲਾਇਆ ਨਰੇਗਾ ਦਾ। ਸੋ ਇਸ ਪਾਰਟੀ ਤੋਂ ਬਿਨਾਂ, ਇਸ ਜਥੇਬੰਦੀ ਤੋਂ ਬਿਨਾਂ ਕੋਈ ਵੀ ਭਰਾਓ ਕਿਸੇ ਦੀ ਬਾਂਹ ਨਹੀਂ ਫੜਦਾ, ਕੋਈ ਵੀ ਕਿਸੇ ਦੀ ਸਾਰ ਨਹੀਂ ਲੈਂਦਾ। ਸੋ ਇਸ ਪਾਰਟੀ ਦੇ ਵਿਚਾਰ ਸੁਣ ਲਏ ਆ ਤੁਸੀਂ, ਆਗੂਆਂ ਦੇ ਵਿਚਾਰ ਸੁਣਨੇ ਆ ਕਿ ਦੇਸ਼ ਦੇ ਕੀ ਹਾਲਾਤ ਆ। ਮੋਦੀ ਸਰਕਾਰ ਦਿੱਲੀ 'ਚ ਜਿੱਤ ਗਈ ਆ, ਇਹ ਬਹੁਤ ਮਾੜੀ ਗੱਲ ਹੋਈ ਆ। ਚਾਹੇ ਆਮ ਆਦਮੀ ਪਾਰਟੀ ਹਾਰ ਗਈ ਆ, ਆਮ ਆਦਮੀ ਪਾਰਟੀ ਵੀ ਚਾਹੇ ਬੀਜੇਪੀ ਦੀ ਬੀ ਟੀਮ ਹੀ ਸੀ, ਪਰ ਬੀਜੇਪੀ ਦਾ ਜਿੱਤਣਾ ਬਹੁਤ ਮਾੜੀ ਗੱਲ ਹੋਈ ਆ, ਕਿਉਂਕਿ ਬੀਜੇਪੀ ਧਰਮ ਦੇ ਨਾਂ ਤੇ ਹੀ ਵੋਟਾਂ ਮੰਗਦੀ ਆ ਔਰ ਹਿੰਦੂ ਧਰਮ ਦਾ ਪ੍ਰਚਾਰ ਕਰਕੇ, ਉਹ ਹਿੰਦੂ ਰਾਜ ਦੀਆਂ ਗੱਲਾਂ ਕਰਕੇ ਉਹ ਵੋਟਾਂ ਲੈ ਕੇ ਸੱਤਾ ਤੇ ਆ ਰਹੀ ਹੈ। ਇਸ ਬੀਜੇਪੀ ਜਿੱਥੇ ਸਾਰੇ ਕਿਰਤੀ ਲੋਕਾਂ ਦੇ ਵਿਰੋਧੀ ਆ, ਆਪਣੇ ਮਜ਼ਦੂਰਾਂ ਦੇ ਸਭ ਤੋਂ ਵੱਧ ਵਿਰੋਧੀ ਬੀਜੇਪੀ ਆ। ਔਰ ਬੀਜੇਪੀ ਜਿਹੜੀ ਆ, ਉਹ ਦੇਸ਼ ਦੇ ਵਿੱਚ ਫਿਰਕੂ ਵੰਡੀਆਂ ਪਾ ਕੇ ਲੋਕਾਂ ਨੂੰ ਆਪਸ ਵਿੱਚ ਲੜਾਉਣਾ ਚਾਹੁੰਦੀ ਹੈ। ਦੰਗੇ ਫਸਾਦ ਕਰਾਏ ਜਾ ਰਹੇ ਆ, ਮੁਸਲਮਾਨਾਂ ਨੂੰ ਮਾਰਿਆ ਜਾ ਰਿਹਾ, ਕੱਢਿਆ ਜਾ ਰਿਹਾ, ਮੁਸਲਮਾਨਾਂ ਦੇ ਘਰ ਢਾਏ ਜਾ ਰਹੇ ਆ, ਮਸਜਿਦਾਂ ਢਾਈਆਂ।